14 ਫਰਵਰੀ 1923 ਈਸਵੀ ਨੂੰ ਬੱਬਰ ਅਕਾਲੀਆਂ ਵੱਲੋਂ ਇੱਕ ਪੁਲਿਸ ਦੇ ਟਾਊਟ ਨੂੰ ਮੌਤ ਦੇ ਘਾਟ ਉਤਾਰਿਆ ਸੀਗਾ। ਉਹ ਕੌਣ ਸੀਗਾ ਟਾਊਟ ਤੇ ਕਿਸ ਤਰੀਕੇ ਦੇ ਨਾਲ ਉਸ ਟਾਊਟ ਨੂੰ ਮੌਤ ਦੇ ਘਾਟ ਉਤਾਰਿਆ, ਜਾਣਨ ਤੋਂ ਪਹਿਲਾਂ ਆਓ ਇੱਕ ਵਾਰੀ ਫਤਿਹ ਸਾਂਝੀ ਕਰ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਵਾਂ ਸ਼ਹਿਰ ਜਿਹੜਾ ਇਲਾਕਾ ਸੀਗਾ, ਇਹ ਬੱਬਰਾਂ ਦਾ ਸੈਂਟਰ ਹੁੰਦਾ ਸੀਗਾ। ਗੜ੍ਹ ਸ਼ੰਕਰ ਤੇ ਬਲਾਚੌਰ ਦੇ ਵਿਚਕਾਰ ਇੱਕ ਪਿੰਡ ਸੀਗਾ ਸਮੁੰਦੜਾ। ਸਮੁੰਦੜਾ ਪਿੰਡ ਦਾ ਇੱਕ ਟਾਊਟ ਸੀਗਾ ਸ਼ਰਧਾ ਰਾਮ, ਜਿਹੜਾ ਕਿ ਟਾਊਟੀ ਕਰਕੇ, ਚੁਗਲੀ ਕਰਕੇ ਜਿਹਨੇ ਬਹੁਤ ਬੱਬਰਾਂ ਨੂੰ ਪੁਲਿਸ ਦੇ ਕੋਲ ਗ੍ਰਿਫਤਾਰ ਕਰਵਾ ਦੇਣਾ ਤੇ ਪੁਲਿਸ ਨੇ ਉਹਨਾਂ ਬੱਬਰਾਂ ਨੂੰ ਜਾਂ ਫਾਂਸੀ ਦੀ ਸਜ਼ਾ ਦੇਣੀ ਜਾਂ ਫਿਰ ਉਮਰ ਕੈਦ ਦੇ ਲਈ ਉਹਨਾਂ ਨੂੰ ਜੇਲ੍ਹ ਵਿੱਚ ਸੁੱਟ ਦੇਣਾ। ਇਸ ਸ਼ਰਧਾ ਰਾਮ ਨੇ ਆਪਣੇ ਅੱਗੇ ਇੱਕ ਹੋਰ ਟਾਊਟ ਰੱਖਿਆ ਹੋਇਆ ਸੀਗਾ, ਜਿਹਦਾ ਨਾਮ ਸੀਗਾ ਦੀਵਾਨ। ਦੀਵਾਨ ਖਬਰਾਂ ਲਿਆ ਕੇ ਸ਼ਰਧਾ ਰਾਮ ਨੂੰ ਦਿੰਦਾ ਤੇ ਸ਼ਰਧਾ ਰਾਮ ਅੱਗੇ ਖਬਰਾਂ ਪੁਲਿਸ ਨੂੰ ਦਿਆ ਕਰਦਾ ਸੀਗਾ। ਬੱਬਰ ਅਕਾਲੀਆਂ ਨੇ ਇਹਨੂੰ ਬਹੁਤ ਵਾਰੀ ਸਮਝਾਇਆ, ਪਰ ਇਹ ਨਹੀਂ ਸਮਝਿਆ। ਹੁਣ ਬੱਬਰਾਂ ਨੇ ਆਪਣੀ ਹਿੱਟ ਲਿਸਟ ਦੇ ਵਿੱਚ ਸ਼ਰਧਾ ਰਾਮ ਦਾ ਨਾਮ ਪਹਿਲੇ ਨੰਬਰ ਤੇ ਲਿਖਿਆ ਹੋਇਆ ਸੀਗਾ ਕਿ ਕਦੇ ਦਾਅ ਲੱਗਿਆ ਕਿ ਸ਼ਰਧਾ ਰਾਮ ਨੂੰ ਅਸੀਂ ਉੱਪਰ ਦੀ ਟਿਕਟ ਇਹਦੀ ਜ਼ਰੂਰ ਕੱਟਾਂਗੇ, ਇਹਨੂੰ ਮੌਤ ਦੇ ਘਾਟ ਜ਼ਰੂਰ ਉਤਾਰਾਂਗੇ। ਇੱਧਰ ਦੇ ਇਲਾਕੇ ਦੇ ਵਿੱਚ ਹੀ ਪਿੰਡ ਹਯਾਤਪੁਰ ਦੇ ਰਹਿਣ ਵਾਲੇ ਭਾਈ ਸੁਰਜਣ ਸਿੰਘ, ਭਾਈ ਸੁੰਦਰ ਸਿੰਘ, ਭਾਈ ਧਰਮ ਸਿੰਘ ਹੋਣੇ, ਜਿਹੜੇ ਕਿ ਇਸੇ ਪਿੰਡ ਦੇ ਰਹਿਣ ਵਾਲੇ ਸੀਗੇ ਤੇ ਇਸੇ ਪਿੰਡ ਦੇ ਰਹਿਣ ਕਰਕੇ ਨਾਲ ਦੀ ਨਾਲ ਉਹਨਾਂ ਬੱਬਰਾਂ ਦੇ ਨਾਲ ਵੀ ਸੰਬੰਧ ਸੀਗੇ। ਬੱਬਰਾਂ ਦੀ ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਮਦਦ ਕਰਦੇ ਰਹਿੰਦੇ ਸੀ। ਭਾਈ ਸੁੰਦਰ ਸਿੰਘ ਹਯਾਤਪੁਰ ਨੇ ਬੱਬਰਾਂ ਨੂੰ ਸਲਾਹ ਦਿੱਤੀ ਕਿ 12, 13, 14 ਫਰਵਰੀ ਸਾਡੇ ਪਿੰਡ ਵਿੱਚ ਵਿਆਹ ਆ, ਜਿਹੜਾ ਵਿਆਹ ਕਿ ਸ਼ਰਧਾ ਰਾਮ ਦੇ ਘਰੇ ਆ, ਤੇ ਉੱਥੇ ਵਿਆਹ ਦੇ ਵਿੱਚ ਦੀਵਾਨ ਵੀ ਆਇਆ ਹੋਏਗਾ, ਜਿਹੜਾ ਕਿ ਸ਼ਰਧਾ ਰਾਮ ਦਾ ਅੱਗੇ ਰੱਖਿਆ ਹੋਇਆ ਟਾਊਟ ਹੈ। 12 ਨੂੰ ਬਰਾਤ ਆਉਣੀ ਹੈ ਤੇ 13 ਨੂੰ ਉਹਨੇ ਵਾਪਸ ਜਾਣਾ, ਕਿ ਮੈਂ ਵੀ ਉਸ ਵਿਆਹ ਵਿੱਚ ਸ਼ਾਮਲ ਹੋਵਾਂਗਾ ਤੇ ਜਿਹੜਾ ਦੀਵਾਨ ਹੈ ਉਹਦੇ ਨਾਲ ਮੇਰੀ ਵੀ ਥੋੜ੍ਹੀ ਬਹੁਤੀ ਗੱਲਬਾਤ ਹੈਗੀ ਆ। ਪਰ ਦੀਵਾਨ ਨੂੰ ਇੱਕ ਹੋਰ ਭੈੜੀ ਆਦਤ ਹੈ ਕਿ ਉਹ ਚੋਰੀ ਕਰਨ ਦਾ ਵੀ ਸ਼ੌਕੀਨ ਹੈ।
ਤੇ ਮੈਂ ਦੀਵਾਨ ਨੂੰ ਇਹ ਕਹਿ ਕੇ ਆਪਣੇ ਨਾਲ ਲੈ ਕੇ ਆਵਾਂਗਾ ਕਿ ਆ ਆਪਾਂ ਕਿਸੇ ਬਰਾਤੀ ਦਾ ਗਲ ਵਿੱਚ ਪਾਇਆ ਹੋਇਆ ਕੈਂਠਾ ਉਤਾਰਦੇ ਹਾਂ। ਇਹ ਗੱਲ ਕਹਿ ਕੇ ਉਹਨੂੰ ਮੈਂ ਇੱਕ ਪਾਸੇ ਲਿਆਵਾਂਗਾ ਤੇ ਅਗਲਾ ਕੰਮ ਜੋ ਤੁਸੀਂ ਕਰਨਾ ਤੁਸੀਂ ਜਾਣੋ। ਬੱਬਰ ਉਦੇ ਸਿੰਘ ਤੇ ਬੱਬਰ ਆਸਾ ਸਿੰਘ, ਇਹ ਦੋਨਾਂ ਨੇ ਕਿਹਾ, ਕਹਿੰਦੇ ਠੀਕ ਹੈ, ਤੂੰ ਇੰਨਾ ਕੁ ਸਾਡਾ ਕੰਮ ਕਰ ਦੇ, ਬਾਕੀ ਅਸੀਂ ਜੋ ਕਰਨਾ ਹੋਏਗਾ ਅਸੀਂ ਕਰ ਲਾਂਗੇ। ਬੱਬਰ ਉਦੈ ਸਿੰਘ ਨੇ ਆਖਿਆ ਮੈਂ ਗੋਲੀ ਮਾਰਾਂਗਾ, ਆਸਾ ਸਿੰਘ ਨੇ ਆਖਿਆ ਮੈਂ ਕਿਰਪਾਨ ਦੇ ਨਾਲ ਇਹਦੇ ਟੁਕੜੇ ਟੁਕੜੇ ਕਰ ਦਾਂਗਾ। 12 ਫਰਵਰੀ ਆਈ, ਬਰਾਤ ਆਈ 13 ਫਰਵਰੀ, ਬਰਾਤ ਨੇ ਜਾਣਾ ਸੀਗਾ। 13 ਫਰਵਰੀ ਦੀ ਰਾਤ ਤੇ ਸਵੇਰ 14 ਫਰਵਰੀ ਹੋ ਰਹੀ ਸੀ ਕਿ ਜਦੋਂ ਦੀਵਾਨ ਨੂੰ ਸੁੰਦਰ ਸਿੰਘ ਨੇ ਉਹਦੇ ਘਰੋਂ ਇਹ ਕਹਿ ਕੇ ਬੁਲਾ ਲਿਆ ਕਿ ਆ ਜਾ, ਕਿ ਬਰਾਤ ਵਿੱਚ ਬਹੁਤ ਬੰਦੇ ਸ਼ਰਾਬੀ ਹੋਏ ਹੋਏ ਆ, ਉਹਨਾਂ ਨੂੰ ਸੁੱਧ ਬੁੱਧ ਨਹੀਂ ਹੈ, ਕਿਸੇ ਦੇ ਪਾਏ ਹੋਏ ਗਲ ਦੇ ਵਿੱਚੋਂ ਆਪਾਂ ਕੈਂਠਾ ਉਤਾਰੀਏ। ਜਦੋਂ ਨਾਲ ਲੈ ਕੇ ਆਇਆ ਜੀ ਦੀਵਾਨ, ਦੀਵਾਨ ਨਾਲ ਆ ਗਿਆ ਭਾਈ ਸੁੰਦਰ ਸਿੰਘ ਦੇ। ਜਦੋਂ ਇੱਕ ਪਾਸੇ ਲਿਆਂਦਾ ਤੇ ਭਾਈ ਉਦੇ ਸਿੰਘ ਹੋਣਾਂ ਨੇ ਇਹਦੇ ਗੋਲੀ ਛਾਤੀ ਦੇ ਵਿੱਚ ਮਾਰੀ, ਇਹ ਮੂਧੇ ਮੂੰਹ ਡਿੱਗ ਜਾਂਦਾ ਆ। ਭਾਈ ਆਸਾ ਸਿੰਘ ਹੋਣਾਂ ਨੇ ਕਿਰਪਾਨ ਦੇ ਨਾਲ ਜਿਹੜਾ ਇਹਦਾ ਸਿਰ ਸੀਗਾ ਇਹਦੇ ਧੜ ਦੇ ਨਾਲੋਂ ਵੱਖ ਕਰ ਦਿੱਤਾ ਸੀਗਾ। ਇਸੇ ਪਿੰਡ ਦੇ ਰਹਿਣ ਵਾਲੇ ਜਿਹੜੇ ਭਾਈ ਸਾਹਿਬ ਭਾਈ ਸੁਰਜਣ ਸਿੰਘ ਸੀਗੇ, ਉਹਨਾਂ ਦੀ ਹਵੇਲੀ ਦੇ ਵਿੱਚ 5-10 ਫੁੱਟ ਦਾ ਇੱਕ ਖੱਡਾ ਪੱਟ ਕੇ ਉਹਦੇ ਵਿੱਚ ਦੀਵਾਨ ਦੀ ਲਾਸ਼ ਨੂੰ ਦੱਬ ਦਿੱਤਾ ਸੀਗਾ। ਇਸ ਤਰੀਕੇ ਦੇ ਨਾਲ ਭਾਈ ਉਦੇ ਸਿੰਘ, ਭਾਈ ਆਸਾ ਸਿੰਘ ਹੋਣਾਂ ਨੇ ਜੋ ਕਿ ਸ਼ਰਧਾ ਰਾਮ ਦਾ ਅੱਗੇ ਰੱਖਿਆ ਹੋਇਆ ਟਾਊਟ ਸੀਗਾ ਦੀਵਾਨ, 14 ਫਰਵਰੀ 1923 ਈਸਵੀ ਨੂੰ ਉਹਨੂੰ ਮੌਤ ਦੇ ਘਾਟ ਉਤਾਰਿਆ ਸੀਗਾ। ਤੇ ਇਹ ਗੱਲ ਦੀਵਾਨ ਨੂੰ ਮਾਰ ਕੇ ਬਾਕੀ ਉਹਨਾਂ ਟੌਟਾਂ ਨੂੰ ਦੱਸ ਦਿੱਤੀ ਸੀਗੀ ਕਿ ਜੇ ਤੁਸੀਂ ਆਪਣੀ ਇਸ ਹਰਕਤਾਂ ਤੋਂ ਬਾਜ਼ ਨਹੀਂ ਆਉਣਾ, ਤੁਸੀਂ ਚੁਗਲੀ ਕਰਨ ਤੋਂ ਨਹੀਂ ਹਟਣਾ, ਤੇ ਯਾਦ ਰੱਖਿਓ ਤੁਹਾਡਾ ਵੀ ਹਾਲ ਇਹ ਹੋਣਾ ਜੋ ਹਾਲ ਅਸੀਂ ਦੀਵਾਨ ਦਾ ਕੀਤਾ ਹੈ। ਸੋ 14 ਫਰਵਰੀ 1923 ਈਸਵੀ ਨੂੰ ਬੱਬਰ ਅਕਾਲੀਆਂ ਵੱਲੋਂ ਭਾਈ ਉਦੇ ਸਿੰਘ ਤੇ ਭਾਈ ਆਸਾ ਸਿੰਘ ਹੋਣਾਂ ਵੱਲੋਂ ਜਿਹੜਾ ਸੀ ਟਾਊਟ ਦੀਵਾਨ ਨੂੰ ਗੋਲੀ ਮਾਰ ਕੇ ਤੇ ਉਹਦਾ ਸਿਰ ਧੜ ਨਾਲੋਂ ਵੱਖ ਕਰਕੇ ਉਹਨੂੰ ਮਾਰ ਕੇ ਸੁਰਜਣ ਸਿੰਘ ਦੀ ਹਵੇਲੀ ਦੇ ਵਿੱਚ ਦੱਬ ਦਿੱਤਾ ਸੀਗਾ। ਇਹ 14 ਫਰਵਰੀ 1923 ਦੀ ਘਟਨਾ ਸੀਗੀ। ਗੁਰੂ ਮਾਲਕ ਕਿਰਪਾ ਕਰੇ, ਸਤਿਗੁਰ ਮਿਹਰ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।